ਆਪਣੀਆਂ ਭਖਦੀਆਂ ਮੰਗਾਂ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਪਰ ਨਾ ਤਾਂ ਕੇਂਦਰ ਸਰਕਾਰ ਅਤੇ ਨਾ ਹੀ ਪੰਜਾਬ ਸਰਕਾਰ ਕਿਸਾਨਾਂ ਦੀਆਂ ਮੰਗਾਂ ਤੇ ਗੌਰ ਕਰ ਰਹੀ ਹੈ। ਤਾਂ ਅੱਜ ਕਿਸਾਨਾਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਬੀਬੀਆਂ ਤੇ ਨਾਲ ਕਿਸਾਨ ਜਿਹੜੇ ਨੇ ਇੱਥੇ ਧਰਨੇ ਤੇ ਬੈਠੇ ਹੋਏ ਨੇ ਔਰ ਅਲਟੀਮੇਟਮ ਦਿੱਤਾ ਜਾ ਰਿਹਾ, ਜੇ ਕੱਲ ਤੱਕ ਉਹਨਾਂ ਦੀਆਂ ਡਿਮਾਂਡਸ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਕੱਲ ਨੂੰ ਰੇਲ ਟਰੈਕ ਤੇ ਕਿਸਾਨ ਬੈਠਣਗੇ ਔਰ ਰੇਲ ਗੱਡੀਆਂ ਦੀ ਆਵਾਜਾਈ ਜਿਹੜੀ ਕਿ ਉਹ ਰੋਕੀ ਜਾਵੇਗੀ। ਤਾਂ Sarwan singh pandher, Ranjit Singh ਕਲੇਰਵਾਲਾ ਤੇ ਹੋਰ ਵੀ ਬਹੁਤ ਸਾਰੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਸਰਵਣ ਜੀ, ਕੀ ਕਹਿਣਾ ਹੈ? ਬਹੁਤ ਭਖਦੀਆਂ ਮੰਗਾਂ ਔਰ ਲੰਮੇ ਸਮੇਂ ਤੋਂ ਲਟਕੀਆਂ ਆ ਰਹੀਆਂ ਮੰਗਾਂ ਪਰ ਪ੍ਰਵਾਨ ਨਹੀਂ ਹੋ ਰਹੀਆਂ, ਕਿਹੜੀ ਕਿਹੜੀ ਮੰਗਾਂ ਪਹਿਲੇ ਉਹ ਦੱਸ ਦਿਓ।
ਆ ਇੱਕ ਤਾਂ ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਤੇ ਨੌਕਰੀ ਦਾ ਸਵਾਲ ਆ, ਜਿਹਦੇ ਤੇ ਭਗਵੰਤ ਮਾਨ ਸਰਕਾਰ ਨੇ ਬਹੁਤ ਵਾਰੀ ਰੋਟੀਆਂ ਸੇਕੀਆਂ ਹੈਗੀਆਂ ਵਾ ਵੀ ਅਸੀਂ ਕਿਸਾਨਾਂ ਦੇ ਨਾਲ ਆ ਤੇ ਮਸਲੇ ਹੱਲ ਨਹੀਂ ਹੋ ਰਹੇ। ਦੂਸਰੀ ਸਾਡੀ ਬੇਨਤੀ ਹੈਗੀ ਆ ਵੀ ਪਰਾਲੀ ਦਾ ਠੋਸ ਹੱਲ ਕਰੋ, ਪਰਾਲੀ ਦਾ ਠੋਸ ਹੱਲ ਨਹੀਂ ਕੀਤਾ ਜਾ ਰਿਹਾ। ਤੀਸਰਾ ਡੀਏਪੀ ਦਾ ਸੰਕਟ ਆ, ਕਿੰਨੇ ਸੈਂਪਲ ਫੇਲ ਹੋਏ, ਕੋਈ ਫਰਮ ਦੇ ਖਿਲਾਫ ਕੋਈ ਕਾਰਵਾਈ ਨਹੀਂ। ਚੌਥਾ ਪੰਜਾਬ ਦੇ ਵਿੱਚ ਪੈਡੀ ਦਾ ਸੀਜ਼ਨ ਆ, ਮਿਲਰਾਂ ਵਾਲਿਆਂ ਦਾ ਅਜੇ ਤੱਕ ਚੌਲ ਹੀ ਨਹੀਂ ਚੁੱਕੇ ਗਏ, ਉਹਦਾ ਸੰਕਟ ਆ ਰਿਹਾ। ਇਹ ਤੋਂ ਕਹਾਂ ਭਾਰਤਮਾਲਾ ਯੋਜਨਾ ਤੇ ਜਿਹੜੀਆਂ ਸੜਕਾਂ ਨਿਕਲ ਰਹੀਆਂ, ਕਿਸਾਨਾਂ ਨੂੰ ਯੋਗ ਮੁਆਵਜ਼ਾ ਦੇ ਬਗੈਰ ਪੰਜਾਬ ਪੁਲਿਸ ਪੂਰੇ ਜ਼ੋਰ ਨਾਲ ਹਮਲਾਵਰ ਹੋ ਕੇ ਕਬਜ਼ੇ ਲੈਣ ਜਾਂਦੀ ਆ, ਮਜ਼ਦੂਰਾਂ ਦੀਆਂ ਦੁਕਾਨਾਂ ਢਾਈਆਂ ਜਾਂਦੀਆਂ ਸੜਕਾਂ ਦੇ ਨੇੜਿਓਂ, ਇਹ ਨਹੀਂ ਹੋਣਾ ਚਾਹੀਦਾ। ਨਸ਼ਾਬੰਦੀ ਕਹਿੰਦੇ ਸੀ ਚਾਰ ਹਫ਼ਤਿਆਂ 'ਚ ਕਰਾਂਗੇ, ਪੰਜਾਬ ਦੇ ਨੌਜਵਾਨ ਪਤਾ ਨਹੀਂ ਕਿੰਨੇ ਕੁ ਰੋਜ਼ ਮਰ ਰਹੇ ਆ। ਇਹਨਾਂ ਦੀ ਪੁਲਿਸ, ਇਹਨਾਂ ਦੇ ਐਸਐਸਪੀ, ਇਹਨਾਂ ਦੇ ਐਸਐਚਓ ਨਸ਼ੇ ਵੇਚ ਰਹੇ ਆ, ਤੋ ਬਾਰਡਰ ਪਾਰੋਂ ਠੀਕ ਆ ਟੰਨਾਂ 'ਚ ਨਸ਼ੇ ਡਰੋਨਾਂ ਰਾਹੀਂ ਆ ਰਹੇ ਆ। ਤੋ ਇਸ ਕਰਕੇ ਆ ਵੀ ਨਸ਼ਾਬੰਦੀ ਵਾਸਤੇ ਵੀ ਅਵਾਰਾ ਪਸ਼ੂਆਂ ਦਾ ਹੱਲ ਕਰਨਾ ਸੀ। ਬਾਕੀ ਲੋਕਲ ਮੰਗਾਂ ਦਫ਼ਤਰਾਂ 'ਚ ਜਿਵੇਂ ਭ੍ਰਿਸ਼ਟਾਚਾਰ ਆ, ਜਿਵੇਂ ਬੋਲਬਾਲਾ ਵਾ, ਇਹ ਮੰਗਾਂ ਵੀ ਹੈਗੀਆਂ।
ਪੰਜਾਬ ਸਰਕਾਰ ਨੇ ਤੀਹ ਪਰਿਵਾਰਾਂ ਨੂੰ ਨੌਕਰੀ ਦਿੱਤੀਆਂ ਕਿਸਾਨਾਂ ਨੂੰ, ਉਹਦੇ ਬਾਰੇ ਕੀ ਕਹਿਣਾ ਜੀ?
ਹਾਂ ਦੇਖੋ, ਪਿਛਲੇ ਅੰਦੋਲਨ ਦੇ ਤੀਹ ਪਰਿਵਾਰ ਸੀਗੇ ਮਾਲਵੇ 'ਚ, ਉਹਨਾਂ ਨੂੰ ਪੰਜ ਦਿਨ ਪਹਿਲਾਂ ਨੌਕਰੀ ਦੇਣ ਦੀ ਗੱਲ ਹੀ ਸਹੀ ਗੱਲ ਆ। ਅਸੀਂ ਕਹਿੰਦੇ ਸਾਰਿਆਂ ਨੂੰ ਦੇ ਦਿਓ। ਦਿੱਲੀ ਦੋ ਅੰਦੋਲਨ ਦੇ ਤੇਤੀ ਸ਼ਹੀਦ ਹੋਇਆ, ਮੁਆਵਜ਼ਾ ਨਹੀਂ ਮਿਲਿਆ, ਤੁਸੀਂ ਨਿਬੇੜ ਦਿਓ ਕੰਮ, ਜਿਹੜਾ ਕੁਝ ਕੀਤਾ ਚੰਗੀ ਗੱਲ ਆ।
ਟੋਟਲ ਕਿੰਨੇ ਕੇਸ ਹੈਗੇ ਤੁਹਾਡੀ ਨਜ਼ਰ 'ਚ?
ਹਾਲੇ ਵੀ ਨੌਕਰੀਆਂ ਤਾਂ ਵੱਡੇ ਪੱਧਰ ਤੇ ਰਹਿ ਰਹੀਆਂ, ਠੀਕ ਹੈ ਜੀ। ਤੇ ਜਿੱਥੋਂ ਤੱਕ ਮੁਆਵਜ਼ੇ ਦਾ ਸਵਾਲ ਹੈ, ਦਿੱਲੀ ਅੰਦੋਲਨ ਦੋ ਦਾ ਵੱਡਾ ਹਿੱਸਾ ਮੁਆਵਜ਼ਾ ਹੀ ਨਹੀਂ ਮਿਲਿਆ ਹੈਗਾ, ਜ਼ਖਮੀਆਂ ਨੂੰ ਵੀ ਮੁਆਵਜ਼ਾ ਨਹੀਂ ਮਿਲਿਆ ਹੈਗਾ।
ਤੇ ਐਮਐਸਪੀ ਜਿਹੜਾ ਤੁਸੀਂ ਗਰੰਟੀ ਕਰਾਉਣ ਦੀ ਮੰਗ ਕਰ ਰਹੇ ਹੋ, ਕੇਂਦਰ ਸਰਕਾਰ ਲਗਾਤਾਰ ਉਹ ਆਪਣੇ ਜ਼ਿੱਦ ਤੇ ਅੜੀ ਹੋਈ ਹੈ, ਕਿਉਂਕਿ ਜੇ ਤੁਸੀਂ ਪਹਿਲਾਂ ਜਿਹੜਾ ਅੰਦੋਲਨ ਚਲਾਇਆ ਸੀਗਾ ਦਿੱਲੀ ਦੇ ਬਰੂਹਾਂ ਤੇ ਬੈਠੇ ਸੀਗੇ, ਪਰ ਉਸ ਤੋਂ ਬਾਅਦ ਕਾਫੀ ਸਾਰੇ ਵਾਅਦੇ ਕੇਂਦਰ ਸਰਕਾਰ ਨੇ ਕੀਤੇ ਸੀ, ਉਹ ਵਫਾ ਨਹੀਂ ਹੋ ਰਹੇ।
ਹਾਂ ਬਿਲਕੁਲ ਤੁਹਾਡੀ ਗੱਲ ਠੀਕ ਆ, ਬਿਲਕੁਲ ਵਾਅਦੇ ਵਫਾ ਨਹੀਂ ਹੋ ਰਹੇ। ਇਸ ਕਰਕੇ ਸਾਡਾ ਲਗਾਤਾਰ ਅੰਦੋਲਨ ਜਾਰੀ ਆ, ਦਿੱਲੀ ਅੰਦੋਲਨ, ਤੇ ਜਦੋਂ ਤੱਕ ਮਸਲੇ ਹੱਲ ਨਹੀਂ ਹੁੰਦੇ ਜਾਰੀ ਰੱਖਾਂਗੇ।
ਤੇ ਅੱਜ ਤੁਸੀਂ ਇੱਥੇ ਬੈਠੇ ਹੋ ਇਹ ਮੰਗਾਂ ਲੈ ਕੇ, ਸਮਝਦੇ ਵੀ ਡੀਸੀ ਇੰਨੇ ਕੈਪੇਬਲ ਹੈਗੇ ਨੇ, ਇਹ ਮੰਗਾਂ ਤੁਹਾਡੀਆਂ ਜਿਹੜੀਆਂ ਗੌਰ ਕੀਤਾ ਜਾਣਗੇ?
ਬਿਲਕੁਲ, ਲੋਕਲ ਪੱਧਰ ਤੇ ਜਿੰਨੀਆਂ ਮੰਗਾਂ ਉਹ ਹੱਲ ਕਰ ਸਕਦੇ, ਜਿਹੜੀਆਂ ਉਹਨਾਂ ਤੋਂ ਨਹੀਂ ਹੋਣ ਵਾਲੀਆਂ ਅਸੀਂ ਉਹਨਾਂ ਤੇ ਇਕਰਾਰ ਨਹੀਂ ਕਰਾਂਗੇ, ਨਹੀਂ ਤਾਂ ਫਿਰ ਕੱਲ ਦਾ ਰੇਲ ਰੋਕੋ ਹੋਊਗਾ।
ਪਰ ਇਹ ਲੋਕਾਂ ਨੇ ਫਿਰ ਲੋਕਾਂ ਨੂੰ ਦਿੱਕਤ ਆਏਗੀ ਜੀ।
ਹਾਂ, ਅਸੀਂ ਪਹਿਲੋਂ ਮਹੀਨਾ ਬੋਲ ਕੇ ਅਸੀਂ ਨਹੀਂ ਚਾਹੁੰਦੇ ਕੱਲ ਰੇਲਾਂ ਡੱਕੀਏ, ਕਰ ਦੇਣ ਸਾਡੇ ਮਸਲੇ ਹੱਲ।
ਲੋਕਲ ਕਿਹੜੇ ਕਿਹੜੇ ਮਸਲੇ ਹੈਗੇ ਜਿਹੜੇ ਹੱਲ ਕਰਵਾਉਣ ਵਾਸਤੇ ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ ਜੀ?
ਨਹੀਂ, ਦੇਖੋ, ਪਰਾਲੀ ਵਾਲਾ ਮਸਲਾ ਵੀ ਇਹ ਲੋਕਲ ਪੱਧਰ ਤੇ ਹੱਲ ਕਰ ਸਕਦੇ ਆ, ਜਿਹੜਾ ਡੀਏਪੀ ਵਾਲਾ ਉਹ ਵੀ, ਮੁਆਵਜ਼ਾ ਦੇਣਾ ਇਹਨਾਂ ਦੇ ਹੱਥ ਵਿੱਚ ਹੈਗਾ ਵਾ, ਭ੍ਰਸ਼ਟਾਚਾਰ ਨੂੰ ਹੱਲ ਕਰਨਾ, ਨਸ਼ਾਬੰਦੀ ਸਭ ਇਹਨਾਂ ਦੇ ਹੱਥ 'ਚ ਹੀ ਆ।
ਸਰਵਨ ਜੀ, ਲਗਾਤਾਰ ਪਰਾਲੀ ਸਾੜੀ ਜਾ ਰਹੀ ਹੈ, ਲੋਕਾਂ ਨੂੰ ਦਿੱਕਤਾਂ ਆਉਂਦੀਆਂ, ਸਾਹ ਦੀਆਂ ਪ੍ਰੋਬਲਮ ਆਉਂਦੀਆਂ ਨੇ, ਨਾਲ ਜਿਹੜੇ ਕਿ ਐਕਸੀਡੈਂਟ ਵੀ ਹੋ ਰਹੇ ਨੇ, ਉਹਦੇ ਬਾਰੇ ਕੀ?
ਨਹੀਂ, ਦੇਖੋ, ਐ ਨਹੀਂ ਹੈਗਾ, ਅਜੇ ਤੱਕ ਕੋਈ ਨਹੀਂ। ਦੋ ਪਰਸੈਂਟ ਪਰਾਲੀ ਦਾ ਪ੍ਰਦੂਸ਼ਣ ਹੈ ਵਿਗਿਆਨਕ ਤੌਰ ਤੇ, ਇਕਵੰਜਾ ਪਰਸੈਂਟ ਇੰਡਸਟਰੀ ਦਾ, ਪੱਚੀ ਪਰਸੈਂਟ ਆਵਾਜਾਈ ਦਾ ਸਾਧਨ, ਉਧਰ ਤਾਂ ਕਾਰਵਾਈ ਨਹੀਂ ਹੁੰਦੀ। ਅਸੀਂ ਕਹਿੰਦੇ ਪਰਾਲੀ ਦਾ ਠੋਸ ਮਸਲੇ ਦਾ ਹੱਲ ਕਰ ਦਿਓ।
ਚਲੋ ਤੁਸੀਂ ਪਹਿਲ ਕਦਮੀ ਤੁਸੀਂ ਕਰਦੇ ਹੋ, ਬੰਦ ਕਰ ਦਿਓ ਪਰਾਲੀ ਸਾੜਨਾ।
ਨਾ, ਦੇਖੋ, ਉਹਦਾ ਕੋਈ ਹੱਲ ਹੀ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਪਰਾਲੀ ਚੁੱਕ ਕੇ ਲੈ ਜਾਓ। ਆ ਸਾਡੇ ਕਿਸਾਨ ਤਾਂ ਕੋਸ਼ਿਸ਼ ਕਰਦੇ ਵੀ ਪਰਾਲੀ ਨੂੰ ਅੱਗ ਨਾ ਲੱਗੇ ਹੈਗੇ, ਪਰ ਕੋਈ ਉਹਦਾ ਹੱਲ ਨਹੀਂ ਹੈਗਾ।
ਬੇਲਰ ਹੈਗੀਆਂ ਮਸ਼ੀਨਾਂ ਜਿਹੜੀਆਂ ਬੇਲਰ,
ਨਹੀਂ, ਉਹ ਜਿੱਥੇ ਬੇਲਰ ਜਾ ਰਹੇ ਉੱਥੇ ਨਹੀਂ ਅੱਗ ਲੱਗਦੀ। ਜਿੱਥੇ ਕੋਈ ਜਾ ਹੀ ਨਹੀਂ ਰਿਹਾ, ਮਸਲੇ ਦਾ ਹੱਲ ਹੀ ਨਹੀਂ, ਉੱਥੇ ਕੰਮ ਹੁੰਦਾ। ਜਿੱਥੇ ਹੱਲ ਆ ਉੱਥੇ ਕਿਸਾਨ ਹੱਲ ਕਰ ਰਿਹਾ।
ਤੇ ਅੱਜ ਲੱਗਦਾ ਕੋਈ ਡੀਸੀ ਸਾਹਿਬ ਨਾਲ ਮੁਲਾਕਾਤ ਹੋਏਗੀ, ਗੱਲਬਾਤ ਕੋਈ ਹੋਏਗੀ ਤੁਹਾਡੀ?
ਹਾਂ, ਦੇਖਿਆ, ਸਾਨੂੰ ਮੀਟਿੰਗ ਲਈ ਸੱਦਿਆ ਗਿਆ ਸੀ, ਪਰ ਉਹ ਮੁੜ ਕੇ ਆਪਣੀ ਮੀਟਿੰਗ ਕਰਨ ਡਏ ਆ, ਦੇਖਦੇ ਆ ਕਦੋਂ ਹੁੰਦੀ।
ਮਤਲਬ ਕੱਲ ਜੇ ਨਾ ਮੀਟਿੰਗ ਦਾ ਕੋਈ ਹੱਲ ਇੱਥੇ ਨਹੀਂ ਨਿਕਲਦਾ ਤੇ ਕੱਲ ਫਿਰ ਟ੍ਰੇਨਾਂ ਜਾਮ।
ਬਿਲ ਕੱਲ ਰੇਲ ਰੋਕੋ ਹੋਊਗਾ।
ਤਾਂ ਬਿਲਕੁਲ ਜੀ, ਰੇਲ ਦਾ ਚੱਕਾ ਜਿਹੜਾ ਕਿ ਉਹ ਕੱਲ ਜਾਮ ਕਰਨ ਦੀ ਗੱਲ ਆਖੀ ਜਾ ਰਹੀ। ਤਾਂ ਰਣਜੀਤ ਸਿੰਘ ਕਲੇਰਵਾਲਾ ਵੀ ਇੱਥੇ ਨੇ, ਗੱਲਬਾਤ ਕਰ ਲੈ। ਕੀ ਕਹਿਣਾ ਜੀ, ਕੀ ਕੀ ਇੱਥੇ ਜਿਹੜੇ ਤੁਸੀਂ ਅੱਜ ਮੋਰਚੇ ਲਾਏ ਹੋਏ ਨੇ, ਕਿਹੜੀ ਕਿਹੜੀ ਮੰਗਾਂ ਨੇ ਜੀ?
ਦੇਖੋ, ਮੰਗਾਂ ਬੜੀਆਂ ਅ, ਵਾਜਬ ਆ। ਪੰਜਾਬ ਦੇ ਵਿੱਚ ਪੈਂਡੀ ਸੀਜ਼ਨ ਸ਼ੁਰੂ ਆ, ਝੋਨੇ ਦੀ ਕਟਾਈ ਪੂਰੇ ਜ਼ੋਰਾਂ ਤੇ ਆ। ਪਿਛਲੀ ਵਾਰੀ ਨਾਲੋਂ ਝੋਨਾ ਜਿਹੜਾ ਬਾਰਾਂ ਚੌਦਾਂ ਸੌ ਰੁਪਈਆ ਘੱਟ ਰੇਟ ਦੇ ਮਾਰਕੀਟ ਦੇ ਵਿੱਚ ਵਿਕ ਰਿਹਾ ਕਿਸਾਨ ਦਾ। ਇਹਦੇ ਦੁਰਪ੍ਰਭਾਵ ਜਿਹੜੇ ਆ ਗਾਂਹ ਮਾਰਕੀਟ ਦੇ ਉੱਤੇ ਪੈਣਗੇ, ਕਿਉਂਕਿ ਕਿਸਾਨ ਨੇ ਝੋਨਾ ਪੈਦਾ ਕਰਤਾ।
ਪਰ ਬਾਸਮਤੀ ਦੇ ਰੇਟ ਕਹਿੰਦੇ ਆ ਕਿ ਜ਼ਿਆਦਾ ਮਿਲ ਰਹੇ ਨੇ,
ਨਹੀਂ, ਪਿਛਲੀ ਵਾਰੀ ਨਾਲੋਂ ਜਿਹੜੀ ਸੁਪਰ ਫਾਈਨ ਕੁਆਲਿਟੀ ਆ ਪੰਦਰਾਂ ਸੌ ਨੌਂ ਆ, ਉਹਦੀ ਮਾਰਕੀਟ ਦੇ ਵਿੱਚ ਆਮਦ ਪੂਰੀ ਜ਼ੋਰਾਂ ਤੇ ਆ, ਪਰ ਉਹ ਮਾਰਕੀਟ ਦੇ ਵਿੱਚ ਬਾਰਾਂ ਚੌਦਾਂ ਸੌ ਰੁਪਈਆ ਪਿਛਲੀ ਵਾਰੀ ਨਾਲੋਂ ਜਿਹੜੀ ਆ ਉਹ ਘੱਟ ਰੇਟ ਤੇ ਵਿਕ ਰਹੀ ਆ। ਤੇ ਇਹਦਾ ਗਾਹਾਂ ਜਿਹੜਾ ਵਾ ਮਤਲਬ ਲੋਕਾਂ ਨੂੰ ਖਮਿਆਜਾ ਭੁਗਤਣਾ ਪਊਗਾ, ਮਾਰਕੀਟ ਦੇ ਵਿੱਚ ਬੈਠੇ ਲੋਕ ਵੀ ਜਿਹੜੇ ਆ ਉਹਨਾਂ ਨੂੰ ਵੀ ਖਮਿਆਜਾ ਭੁਗਤਣਾ ਪਊ। ਜੇ ਕਿਸਾਨ ਦੀ ਜੇਬ 'ਚ ਪੈਸਾ ਨਾ ਆਇਆ, ਇਹਦੇ ਜਿਹੜੇ ਆ ਦੁਰਪ੍ਰਭਾਵ ਮਾਰਕੀਟ ਦੇ ਉੱਤੇ ਵੀ ਦਿਖਾਈ ਦੇਣਗੇ। ਤੋ ਡੀਏਪੀ ਦੀ ਜ਼ਰੂਰਤ ਆ, ਕਣਕ ਦੀ ਬਿਜਾਈ ਹੋਣ ਵਾਲੀ ਆ ਅਗਲੇ ਮਹੀਨੇ, ਜਿਹੜੀ ਆ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ ਆ ਲਾਸਟ ਪੱਚੀ ਤੋਂ ਬਾਅਦ ਦੇ ਵਿੱਚ।
ਕੋਈ ਸ਼ਾਰਟੇਜ ਹੈ ਡੀਏਪੀ ਦੀ?
ਤੇ ਡੀਏਪੀ ਦੀ ਇੰਨੀ ਸ਼ਾਰਟੇਜ ਆ ਕਿ ਡੀਏਪੀ ਕਿਤੇ ਵੀ ਜਿਹੜੀ ਆ ਮਿਲ ਨਹੀਂ ਰਹੀ। ਜੇ ਮਿਲਦੀ ਆ ਤੇ ਉਹਦੇ ਨਾਲ ਪੰਜ ਚਾਰ ਸੌ ਰੁਪਈਏ ਦਾ ਸਮਾਨ ਜਿਹੜਾ ਕਿਸਾਨ ਦੇ ਪੱਲੇ ਪਾਇਆ ਜਾਂਦਾ। ਕਿਸਾਨ ਪਹਿਲਾਂ ਕਰਜ਼ਾਈ ਆ, ਉਹਨੂੰ ਮਾਰਕੀਟ ਦੇ ਵਿੱਚ ਫਿਰ ਜਿਹੜਾ ਦੁਬਾਰਾ ਲੁੱਟਿਆ ਜਾਂਦਾ। ਅਸੀਂ ਪੰਜਾਬ ਸਰਕਾਰ ਨੂੰ ਸਾਡੀ ਅਪੀਲ ਆ ਕਿ ਇਹਦੇ ਤੇ ਆਪਣਾ ਪ੍ਰਸ਼ਾਸਨ ਜਿਹੜਾ ਵਾ ਉਹਨੂੰ ਸਖਤੀ ਨਾਲ ਜਿਹੜਾ ਵਾ ਕਦਮ ਚੁੱਕੇ। ਜਿਹੜੇ ਗੈਰ ਸਮਾਜੀ ਅਨਸਰ ਬਲੈਕ ਕਰ ਰਹੇ ਆ, ਨਸ਼ੇ ਦੀ ਬਲੈਕ ਕਰ ਰਹੇ ਆ ਜਾਂ ਖੇਤੀਬਾੜੀ 'ਚ ਵਰਤੋਂ ਵਾਲੀਆਂ ਚੀਜ਼ਾਂ ਦੀ ਜਿਹੜੀ ਬਲੈਕ ਹੋ ਰਹੀ ਆ, ਉਹਨਾਂ ਦਾ ਜਿਹੜਾ ਸਖਤੀ ਨਾਲ ਨੋਟਿਸ ਲਿਆ ਜਾਵੇ।
ਅਸੀਂ ਵੇਖਿਆ ਪਿਛਲੀ ਵਾਰੀ ਗੁਰਜੀਤ ਸਿੰਘ ਜੀ ਔਜਲਾ, ਜਦੋਂ ਪਿਛਲੀ ਵਾਰੀ ਮਤਲਬ ਕਿ ਸਰਕਾਰ ਸੀ ਕਾਂਗਰਸ ਦੀ, ਤੇ ਗੁਰਜੀਤ ਸਿੰਘ ਔਜਲਾ ਕਹਿੰਦੇ ਸੀ ਕਿ ਕਿਸਾਨਾਂ ਨੇ ਰੇਲਾਂ ਰੋਕੀਆਂ ਤਾਂ ਕਰਕੇ ਡੀਏਪੀ ਨਹੀਂ ਆ ਰਹੀ। ਤੇ ਅਸੀਂ ਅੱਜ ਦੱਸਣਾ ਚਾਹੁੰਦੇ ਵੀ ਅਸੀਂ ਕਿਤੇ ਰੇਲਾਂ ਨਹੀਂ ਰੋਕੀਆਂ, ਅੱਜ ਦੇ ਸਾਰੇ ਭਾਰਤ ਦੇ ਵਿੱਚ ਰੇਲਾਂ ਚੱਲ ਰਹੀਆਂ। ਅਸੀਂ ਔਜਲਾ ਜੀ, ਤੁਸੀਂ ਕੇਂਦਰ ਸਰਕਾਰ ਦੇ ਮੰਤਰੀ ਜੇ, ਲੋਕਾਂ ਨੇ ਤੁਹਾਨੂੰ ਦੋ ਤਿੰਨ ਵਾਰੀ ਕੇਂਦਰ ਦੇ ਵਿੱਚ ਬਹਿਣ ਦਾ ਮੌਕਾ ਦਿੱਤਾ, ਤੇ ਅੱਜ ਲੋਕਾਂ ਨੂੰ ਜਵਾਬ ਦਿਓ ਕਿਉਂ ਜਿਹੜਾ ਵਾ ਮਤਲਬ ਕਿ ਜਿਹੜੀ ਆ ਡੀਏਪੀ ਦੀ ਸ਼ਾਰਟੇਜ ਚੱਲ ਰਹੀ ਆ, ਕਿਉਂ ਬਲੈਕ ਹੋ ਰਹੀ ਆ, ਤੇ ਕੀ ਕਾਰਨ ਆ ਇਹਦੇ ਬਲੈਕ ਹੋਣ ਦੇ? ਤੇ ਆਪ ਪੰਜਾਬ ਦੀ ਸਰਕਾਰ ਇਹਦੇ ਤੇ ਸਖਤੀ ਨਾਲ ਜਿਹੜਾ ਵਾ ਕੋਈ ਫੈਸਲਾ ਕਰੇ।
ਤਾਂ ਬਿਲਕੁਲ ਜੀ, ਰਣਜੀਤ ਸਿੰਘ ਕਲੇਰਵਾਲਾ ਔਰ Sarwan singh pandher ਵੱਲੋਂ ਜਿਹੜਾ ਕਿ ਇੱਥੇ ਦੱਸਿਆ ਜਾ ਰਿਹਾ ਵੀ ਜਿਹੜੀ ਲੋਕਲ ਮੰਗਾਂ ਨੇ, ਜਿਹੜੇ ਕਿ ਡੀਸੀ ਲੈਵਲ ਤੇ ਨੇ, ਜਿਹੜੇ ਕਿ ਉਹ ਹੱਲ ਕੀਤੀਆਂ ਜਾਣ, ਨਹੀਂ ਤਾਂ ਜਿਹੜਾ ਕਿ ਕੱਲ ਪੱਚੀ ਤਰੀਕ ਨੂੰ ਕਿਸਾਨ ਮੁੜ ਤੋਂ ਰੇਲਾਂ ਰੋਕਣਗੇ। ਔਰ ਕਿਸਾਨਾਂ ਦਾ ਇਹੀ ਆਖਣਾ ਵੀ ਕੇਂਦਰ ਸਰਕਾਰ ਨਾਲ ਜਿਹੜੇ ਸੰਬੰਧਿਤ ਮੰਗਾਂ ਨੇ, ਜਿਹੜੇ ਕਿ ਸ਼ਹੀਦ ਕਿਸਾਨ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੈ, ਉਹ ਦਿੱਤੀਆਂ ਜਾਣ ਤੇ ਨਾਲ ਨਾਲ ਕਿਸਾਨਾਂ ਨੂੰ ਜਿਹੜੇ ਯੋਗ ਮੁਆਵਜ਼ੇ ਦਿੱਤੇ ਜਾਣ, ਜਿਹੜੀ ਵੀ ਜ਼ਮੀਨ ਜਿਹੜੀ ਕਿ ਅਕਵਾਇਰ ਕੀਤੀ ਜਾ ਰਹੀ ਹੈ ਜਿਹੜੀ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਹੈ। ਹੋਰ ਵੀ ਜਿਹੜੇ ਬਹੁਤ ਸਾਰੇ ਮਸਲੇ ਨੇ, ਉਹ ਮਸਲੇ ਛੇਤੀ ਹੱਲ ਕੀਤੇ ਜਾਣ, ਨਹੀਂ ਤਾਂ ਕਿਸਾਨ ਜਿਹੜੇ ਨੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਤਿੱਖਾ ਸੰਘਰਸ਼ ਕਰਨ ਨੂੰ ਮਜਬੂਰ ਹੋਣਗੇ। ਖੈਰ, ਹੁਣ ਵੇਖਣਾ ਹੋਵੇਗਾ ਪ੍ਰਸ਼ਾਸਨ ਨਾਲ ਜਿਹੜੀ ਮੀਟਿੰਗ ਹੋਣੀ ਹੈ ਕਿਸਾਨਾਂ ਦੀ, ਉਸ ਵਿੱਚ ਕੀ ਸਹਿਮਤੀ ਬਣਦੀ ਹੈ। ਜੇਕਰ ਸਹਿਮਤੀ ਬਣਦੀ ਹੈ ਤਾਂ ਠੀਕ, ਨਹੀਂ ਤਾਂ ਕੱਲ੍ਹ ਜਿਹੜਾ ਕਿ ਕਿਸਾਨ ਰੇਲ ਟਰੈਕ ਤੇ ਬੈਠਣ ਨੂੰ ਜਿਹੜਾ ਕਿ ਉਹ ਮਜਬੂਰ ਹੋਣਗੇ। ਔਰ ਕਿਸਾਨਾਂ ਨੇ ਐਲਾਨ ਜਿਹੜਾ ਕਿ ਇੱਥੇ ਇਸ ਮੌਕੇ ਤੇ ਕੀਤਾ ਵੀ ਜੇਕਰ ਉਹਨਾਂ ਦੀਆਂ ਮੰਗਾਂ ਤੇ ਗੌਰ ਨਾ ਕੀਤਾ ਗਿਆ ਤਾਂ ਕੱਲ੍ਹ ਰੇਲਾਂ ਰੋਕੀਆਂ ਜਾਣਗੀਆਂ। ਕੈਮਰਾ ਪਰਸਨ ਮੁਕੇਸ਼ ਬਾਵਾ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।